ਪੰਜਾਬ ਸਰਕਾਰ ਦਾ ਸੋਲ੍ਹਵਾਂ ਬਜਟ ਸੈਸ਼ਨ ਜਿਹੜਾ ਹੈਗਾ ਆ, ਉਹ ਰਾਜਪਾਲ ਦੀ ਭੇਟ ਚੜ੍ਹ ਗਿਆ। ਸੋ ਭਗਵੰਤ ਮਾਨ ਸਰਕਾਰ ਨੇ ਬਜਟ ਸੈਸ਼ਨ ਦੱਸਿਆ ਕਿ ਰਾਜਪਾਲ ਨੇ ਧਮਕੀ ਦਿੱਤੀ ਆ ਕਿ ਤੇਰੀ ਸ਼ਿਕਾਇਤ ਰਾਸ਼ਟਰਪਤੀ ਨੂੰ ਕਰ ਦਿੱਤੀ ਜਾਊਗੀ ਤੇ ਤੇਰੀ ਜਿਹੜੀ ਬਣਦੀ ਧਾਰਾ ਲਾ ਕੇ ਤੇਰੀ ਸਰਕਾਰ ਨੂੰ ਭੰਗ ਕਰ ਦਿੱਤਾ ਜਾਊਗਾ। ਸੋ ਭਗਵੰਤ ਮਾਨ ਸਰਕਾਰ ਨੇ ਵੀ ਜਵਾਬ ਦਿੱਤਾ ਕਿ ਇਸ ਸਮੱਸਿਆ ਨੂੰ ਹੱਲ ਕਰਨ ਲਈ ਪਿਛਲੀ ਵਾਰ ਤਿੰਨ ਮਿੰਟ ਲੱਗੇ ਸਨ, ਇਸ ਇਸ ਵਾਰ ਪੰਦਰਾਂ ਮਿੰਟ ਲੱਗਣਗੇ, ਸ਼ਾਇਦ ਪੰਦਰਾਂ ਮਿੰਟ ਵੀ ਨਾ ਲੱਗਣ। ਇਸ ਦਾ ਵੀ ਜਵਾਬ ਰਾਜਪਾਲ ਨੂੰ ਦੇ ਦਿੱਤਾ ਉਹਨਾਂ ਨੇ ਬਜਟ ਸੈਸ਼ਨ ਦੇ ਵਿੱਚ। ਉਹਨਾਂ ਨੇ ਆਖਿਆ ਕਿ ਤੁਹਾਨੂੰ ਫਿਰ ਜੋ ਅਸੀਂ ਪਾਸ ਕਰਾਂਗੇ ਉੱਤੇ ਸਾਈਨ ਵੀ ਕਰਨੇ ਪੈਣਗੇ। ਸੋ ਤੁਹਾਨੂੰ ਦੱਸ ਦਈਏ ਕਿ ਬਜਟ ਸੈਸ਼ਨ ਵਿੱਚ ਬਜਟ ਸੈਸ਼ਨ ਬੁਲਾਉਣ ਤੇ ਗਵਰਨਰ ਸਾਹਿਬ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਤੁਹਾਡਾ ਬਜਟ ਸੈਸ਼ਨ ਜਿਹੜਾ ਹੈਗਾ ਆ, ਇਹ ਇਲੀਗਲ ਹੈਗਾ ਆ। ਆਓ ਸੁਣਦੇ ਹਾਂ ਭਗਵੰਤ ਮਾਨ ਸਾਹਿਬ ਹੋਣਾ ਨੇ ਬਜਟ ਸੈਸ਼ਨ ਬੁਲਾ ਕੇ ਕੀ ਆਖਿਆ ਤੇ।
ਵੱਡੀਆਂ ਪਲੈਨਿੰਗਾਂ ਬਣਾ ਕੇ ਬਿੱਲ ਲਿਆਂਦੇ ਸੀਗੇ। ਸਾਰੇ ਬਿੱਲ ਰੈਵਨਿਊ ਨਾਲ ਰਿਲੇਟਡ ਨੇ। ਸਰਕਾਰ ਕੋਲੇ ਪੈਸਾ ਆਊ, ਸਰਕਾਰ ਉਹੀ ਪੈਸਾ ਲੋਕਾਂ ਦੀਆਂ ਸਹੂਲਤਾਂ ਤੇ ਦੇਊ। ਪਰ ਬਦਕਿਸਮਤੀ ਹੈ ਕਿ ਸਾਡੇ ਜਿਹੜੇ ਮਾਨਯੋਗ ਗਵਰਨਰ ਸਾਹਿਬ ਨੇ, ਉਹ ਹਾਊਸ ਦੀ ਵਿਧਾਨਿਕਤਾ ਤੇ ਕਿ ਲੀਗਲ ਹੈ ਜਾਂ ਇਲੀਗਲ ਹੈ, ਉਹ ਤੇ ਸਵਾਲ ਖੜੇ ਕਰ ਦਿੰਦੇ ਆ। ਤਾਂ ਫਿਰ ਮਨ 'ਚ ਥੋੜਾ ਜਿਹਾ ਇਹ ਆਉਂਦਾ ਕਿ ਜਦੋਂ ਡੈਮੋਕ੍ਰੇਸੀ ਹੈ, ਜਦੋਂ ਲੋਕਾਂ ਨੇ ਚੁਣ ਕੇ ਭੇਜੇ, ਤਾਂ ਫਿਰ ਉਹ ਲੋਕਾਂ ਲਈ ਫੈਸਲੇ ਕਿਉਂ ਨਹੀਂ ਕਰ ਸਕਦੇ? ਕਦੇ ਉਹ ਚਿੱਠੀ ਲਿਖ ਕੇ ਪੁੱਛ ਲੈਂਦੇ ਨੇ ਕਿ ਤੁਸੀਂ ਬਿਜਲੀ ਦੀ ਸਬਸਿਡੀ ਕਿਉਂ ਦੇ ਰਹੇ ਹੋ? ਕਦੇ ਪੁੱਛ ਲੈਂਦੇ ਆ ਪਨ ਬੱਸ ਜਿਹੜੀ ਹੈ ਉਹਨੂੰ ਤੁਸੀਂ ਬੇਲ ਆਊਟ ਕਿਉਂ ਕਰਤਾ? ਕਦੇ ਪੁੱਛ ਲੈਂਦੇ ਆ ਆ ਇੰਨਾ ਕਰਜ਼ਾ ਤਾਂ ਦੱਸਤਾ, ਇਹ ਇੰਨਾ ਕਿੱਥੋਂ ਲਿਆ? ਹੋਰ ਹੱਕ ਹੈ ਉਹਨਾਂ ਦਾ, ਪੁੱਛ ਸਕਦੇ ਨੇ, ਅਸੀਂ ਜਵਾਬ ਦੇਵਾਂਗੇ ਸਾਰੇ ਚਿੱਠੀਆਂ ਦੇ। ਪੁੱਛਿਆ ਵੀ ਇੱਕ ਸਵਾਲ ਪੁੱਛਿਆ ਸੀ ਵੀ ਕਰਜ਼ਾ ਕਿਉਂ ਲਿਆ, ਕਿਵੇਂ ਚੜ੍ਹਦਾ ਕਰਜ਼ਾ? ਖੈਰ ਸਾਡੇ ਤਾਂ ਵਿਰਸੇ 'ਚ ਹੀ ਮਿਲਿਆ ਸਾਨੂੰ ਤਾਂ ਕਰਜ਼ਾ ਪਹਿਲਾਂ ਵਾਲੀਆਂ ਸਰਕਾਰਾਂ ਤੋਂ। ਜੇ ਆਪਾਂ ਸਿਰਫ ਉੱਨੀ ਸੌ ਸਤਾਨਵੇਂ ਤੋਂ ਹੀ ਲਾ ਲਈਏ, ਪੱਚੀ ਸਾਲ ਦੋ ਬੰਦਿਆਂ ਦਾ ਰਾਜ ਹੈ ਜੀ, ਬੰਦਿਆਂ ਦਾ, ਦੋ ਬੰਦਿਆਂ ਦਾ ਰਾਜ ਰਿਹਾ, ਇੱਕ ਤਾਂ ਪੰਦਰਾਂ ਸਾਲ, ਇੱਕ ਤਾਂ ਦਸ ਸਾਲ। ਉਦੋਂ ਪਤਾ ਨਹੀਂ ਕਿਉਂ ਰਾਜਪਾਲ ਸਾਹਿਬ ਨੇ ਨਹੀਂ ਪੁੱਛਿਆ ਕਿ ਤੁਸੀਂ ਕਰਜ਼ਾ ਕਿਉਂ ਲੈਂਦੇ ਹੋ, ਕਿਉਂ ਲੈਂਦੇ ਹੋ, ਕਿੱਥੇ ਤੱਕ ਜਾ ਵੜਿਆ। ਅਸੀਂ ਕਰਜ਼ਾ ਵੀ ਲਾਹਾਂਗੇ, ਅਸੀਂ ਲੋਕਾਂ ਨੂੰ ਸਹੂਲਤਾਂ ਵੀ ਦੇਵਾਂਗੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਚੁਣੀ ਹੋਈ ਸਰਕਾਰ ਦੇ ਕੰਮਾਂ ਨੂੰ ਹਰ ਰੋਜ਼ ਕੋਈ ਨਾ ਕੋਈ ਤੁਸੀਂ ਅੜਿੱਕਾ ਪਾਓ। ਅੱਜ ਕੇਰਲਾ ਗਵਰਨਮੈਂਟ ਸੁਪਰੀਮ ਕੋਰਟ 'ਚ ਫਿਰਦੀ ਹੈ ਜੀ, ਗਵਰਨਰ ਬਿੱਲ ਨਹੀਂ ਸਾਈਨ ਕਰ ਰਿਹਾ। ਬੰਗਾਲ ਵਾਲੇ ਸੁਪਰੀਮ ਕੋਰਟ 'ਚ ਫਿਰਦੇ ਆ ਜੀ, ਤਾਮਿਲਨਾਡੂ ਵਾਲਿਆਂ ਦਾ ਝਗੜਾ ਚੱਲ ਰਿਹਾ ਜੀ। ਮੇਰੇ ਸਾਹਮਣੇ ਕਾਂਗਰਸ ਦੇ ਮੇਰੇ ਮਾਨਯੋਗ ਐਮਐਲਏ ਸਾਹਿਬਾਨ ਬੈਠੇ, ਸੱਤ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਚਾਰ ਚ ਕੱਲੀਆਂ ਨੇ, ਤਿੰਨ ਚ ਤੁਸੀਂ ਭਾਗੀਦਾਰ ਹੋ। ਸਾਰੀਆਂ ਸਟੇਟਾਂ ਦਾ ਰੌਲਾ ਚੱਲ ਰਿਹਾ, ਝਗੜਾ ਚੱਲ ਰਿਹਾ ਗਵਰਨਰ। ਇਸ ਮਾਮਲੇ 'ਚ ਆਪਾਂ ਨੂੰ ਇਸ ਗੱਲ ਇਕੱਠੇ ਹੋਣਾ ਚਾਹੀਦਾ ਕਿ ਸਿਲੈਕਟਡ ਜਾਂ ਫਿਰ ਇਲੈਕਟਡ। ਕਰਜ਼ਾ ਕਿਵੇਂ ਚੜਿਆ? ਮੈਂ ਗਵਰਨਰ ਸਾਹਿਬ ਦਾ ਸਵਾਲ ਹੈਗਾ ਸੀ, ਮੈਂ ਜਵਾਬ ਦੇ ਦੇਣਾ। ਅਸੀਂ ਤੁਸੀਂ ਜਦੋਂ ਕੈਬਨਿਟ ਨੇ ਅਸੀਂ ਤੁਹਾਨੂੰ ਬੇਨਤੀ ਕੀਤੀ, ਤੁਸੀਂ ਬਜਟ ਸੈਸ਼ਨ ਬੁਲਾਇਆ ਪਿਛਲਾ, ਇੱਕ ਦਿਨ ਪ੍ਰਵਾਨਗੀ ਦੇਤੀ ਵੀ ਅਲਾਉਡ, ਦੇਣੀ ਵੀ ਚਾਹੀਦੀ ਹੈ। ਪਤਾ ਨਹੀਂ ਅਗਲੇ ਦਿਨ ਕੋਈ ਮੈਮੋਰੰਡਮ ਦੇ ਆਇਆ ਜਾਂ ਕੋਈ ਮਨ ਚ ਕੀ ਆਇਆ, ਕਹਿੰਦੇ ਨਾ ਮੈਂ ਨਹੀਂ ਪ੍ਰਵਾਨਗੀ ਦਿੰਦਾ। ਸਪੀਕਰ ਸਾਹਿਬ, ਸਾਨੂੰ ਸੁਪਰੀਮ ਕੋਰਟ ਜਾਣਾ ਪੈ ਗਿਆ। ਕਰਜ਼ਾ ਦੱਸਦਾ ਮੈਂ ਕਿਵੇਂ ਚੜਿਆ। ਇਹ ਇਹ ਬੂੰਦ ਬੂੰਦ ਨਾਲ ਹੀ ਸਮੁੰਦਰ ਬਣਦਾ ਕਹਿੰਦੇ ਨਾ, ਇਹ ਇਹ ਇੱਕ ਇੱਕ ਰੁਪਈਏ ਨਾਲ ਹੀ ਹੁੰਦਾ। ਫਿਰ ਜੇ ਬਚਾਵਾਂਗੇ ਤਾਂ ਵੀ ਇੱਕ ਇੱਕ ਰੁਪਈਏ ਨਾਲ ਹੀ ਭਰ ਜਾਣਾ, ਜੇ ਖਰਚਾਂਗੇ ਤਾਂ ਵੀ ਇੱਕ ਇੱਕ ਰੁਪਈਏ ਨਾਲ ਬਹੁਤ ਕੁਝ ਖਰਚਿਆ ਜਾਣਾ। ਸਾਨੂੰ ਸੁਪਰੀਮ ਕੋਰਟ ਜਾਣਾ ਪਿਆ ਜੀ ਕਿ ਗਵਰਨਰ ਸਾਹਿਬ ਸਾਨੂੰ ਬਜਟ ਸੈਸ਼ਨ ਨਹੀਂ ਬੁਲਾਉਣ ਦਿੰਦੇ। ਉੱਥੇ ਤਿੰਨ ਮਿੰਟ ਨਹੀਂ ਲੱਗੇ ਜੀ, ਤਿੰਨ ਮਿੰਟ, ਸਿਰਫ ਤਿੰਨ ਮਿੰਟ ਦੀ ਡਿਬੇਟ ਹੋਈ ਚੀਫ ਜਸਟਿਸ ਸਾਹਿਬ ਦੇ ਅੱਗੇ। ਤੇ ਚੀਫ ਜਸਟਿਸ ਸਾਹਿਬ ਨੇ ਕਿਹਾ ਕਿ ਤੁਸੀਂ ਬਜਟ ਸੈਸ਼ਨ ਰੋਕ ਨਹੀਂ ਸਕਦੇ। ਕਹਿੰਦੇ ਠੀਕ ਹੈ ਜੀ, ਅਸੀਂ ਇਜਾਜ਼ਤ ਦੇ ਦਿੰਦੇ ਹਾਂ। ਪਰ ਸਰ ਪੰਜਾਬ ਸਰਕਾਰ ਦਾ ਪੱਚੀ ਲੱਖ ਰੁਪਏ ਖਰਚ ਹੋ ਗਿਆ ਸਰ। ਜੇ ਇੱਥੋਂ ਇਜਾਜ਼ਤ ਦੇ ਦਿੰਦੇ, ਪੱਚੀ ਲੱਖ ਖਜ਼ਾਨੇ 'ਚ ਆਉਣਾ ਸੀ। ਜੇ ਮੈਂ ਚਿੱਠੀ ਪਾਵਾਂ ਗਵਰਨਰ ਸਾਹਿਬ ਨੂੰ ਕਿ ਜੀ ਪੱਚੀ ਲੱਖ ਦਾ ਤੁਸੀਂ ਇੱਕ ਲੀਗਲ ਬਜਟ ਸੈਸ਼ਨ ਨੂੰ ਤੁਸੀਂ ਸੁਪਰੀਮ ਕੋਰਟ ਤੋਂ ਸਾਨੂੰ ਆਰਡਰ ਲੈ ਕੇ ਆਉਣੇ ਪਏ, ਤੇ ਤੁਸੀਂ ਫਿਰ ਪੱਚੀ ਲੱਖ ਸਾਡਾ ਲੱਗ ਗਿਆ, ਤੇ ਫਿਰ ਉਹ ਪੱਚੀ ਲੱਖ ਕਿਹੜੇ ਹਿਸਾਬ ਚ ਪਾਉਣਗੇ ਜੀ ਉਹ? ਸਰ ਮੈਂ ਦਿਲੋਂ ਬੋਲ ਰਿਹਾ, ਦਿਲੋਂ। ਇੱਕ ਇੱਕ ਰੁਪਈਆ ਪੰਜਾਬ ਦਾ ਜੇ ਵੇਸਟ ਹੁੰਦਾ ਨਾ, ਦੁੱਖ ਹੁੰਦਾ। ਜੋ ਪਹਿਲਾਂ ਵੇਸਟ ਹੋਇਆ ਉਹ ਤਾਂ ਹੋ ਚੁੱਕਿਆ, ਜਿਹੜਾ ਜੇ ਹੁਣ ਹੋ ਗਿਆ ਤਾਂ ਸਾਡੀ ਨਾਕਾਮੀ ਹੋਊਗੀ। ਫਿਰ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਮੈਨੂੰ ਲੱਗਦਾ ਹੈ, ਦੇਖੋ ਸਪੀਕਰ ਸਾਹਿਬ, ਕਿਉਂਕਿ ਜਿਹੜੇ ਰਾਜਪਾਲ ਨਾਨ ਬੀਜੇਪੀ ਗਵਰਨਮੈਂਟਾਂ ਨੂੰ ਤੰਗ ਕਰਦੇ ਰਹੇ ਆ, ਉਹਨਾਂ ਨੂੰ ਰਿਵਾਰਡ ਮਿਲਣ ਲੱਗ ਗਏ। ਫਿਰ ਸ਼ਾਇਦ ਹੁਣ ਇੱਕ ਹੋਰ ਚੱਲ ਪਈ, ਮੈਂ ਵੱਧ ਤੰਗ ਕਰਾਂ, ਮੈਂ ਵੱਧ ਤੰਗ ਕਰਾਂ। ਸਹੁੰ ਚੁਕਾਉਣੀ ਤੇ ਸਹੁੰ ਚੁੱਕਣੀ 'ਚ ਬਹੁਤ ਫਰਕ ਹੁੰਦਾ ਜੀ। ਸ਼ਾਇਦ ਲਾਟ ਸਾਹਿਬ ਇਹ ਸਮਝ ਕੇ ਕਿ ਸੋਲਾਂ ਮਾਰਚ ਨੂੰ ਖਟਕੜ ਕਲਾਂ ਮੈਂ ਸਹੁੰ ਚੁੱਕੀ ਹੈ, ਜਦ ਕਿ ਉਹਨਾਂ ਨੇ ਚੁਕਾਈ ਸੀ। ਸੋ ਜੇ ਅਸੀਂ ਗਲਤ ਕਰਾਂਗੇ, ਕਿਸੇ ਐਸਐਸਪੀ ਨੂੰ ਗਲਤ ਬਦਲ ਦਾਂਗੇ, ਜੇ ਅਸੀਂ ਕੋਈ ਡਰੱਗ ਦੇ ਖਿਲਾਫ ਕੰਮ ਨਹੀਂ ਕਰਾਂਗੇ, ਦੋ ਹਜ਼ਾਰ ਸਤਾਈ ਚ ਲੋਕ ਬਦਲ ਦੇਣਗੇ ਸਾਨੂੰ।
ਦੋ ਹਜ਼ਾਰ ਸਤਾਈ ਚ ਲੋਕਾਂ ਕੋਲ ਜਾਵਾਂਗੇ ਤਾਂ ਉਹ ਸਾਨੂੰ ਸਵਾਲ ਕਰ ਲੈਣਗੇ, ਬਦਲ ਦੇਣਗੇ, ਲੋਕਾਂ ਦਾ ਹੱਕ ਹੈ। ਪਰ ਇਹ ਥੋੜੀ ਹੈ ਕਿ ਪਟਵਾਰੀ ਦੀ ਬਦਲੀ ਵੀ ਦੱਸੋ ਕਿਉਂ ਕੀਤੀ ਹੈ, ਇਹ ਤਾਂ ਸਰਕਾਰ ਦਾ ਕੰਮ ਹੈ ਜੀ। ਸੋ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿ ਜਾਂ ਤਾਂ ਪੰਜਾਬ ਦੇ ਵਿੱਚ ਗਵਰਨਰ ਰਾਜ ਹੈ ਜਾਂ ਫਿਰ ਉਹ ਐਲਜੀ ਨੇ ਦਿੱਲੀ ਦੇ, ਜਦ ਕਿ ਦੋਨੋਂ ਹੈ ਨਹੀਂ, ਨਾ ਗਵਰਨਰ ਰਾਜ ਹੈ ਨਾ ਉਹ ਐਲਜੀ ਨੇ ਦਿੱਲੀ ਦੇ। ਸੋ ਲੋਕਾਂ ਦੀਆਂ ਭਲਾਈ ਦੇ ਕੰਮਾਂ ਦੇ ਵਿੱਚ ਅੜਚਣਾਂ ਪਾਉਣੀਆਂ ਬਹੁਤੀ ਵਧੀਆ ਗੱਲ ਨਹੀਂ। ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਅਸੀਂ ਇਸ ਸੈਸ਼ਨ ਨੂੰ ਸੈਨੇਟਾਈਜ਼ ਕਰਕੇ ਅਗਲੀ ਸਿਟਿੰਗ ਲੈ ਰਹੇ ਹਾਂ। ਮੇਰੇ ਕੋਲੇ ਬ੍ਰਹਮ ਮਹਿੰਦਰਾ ਜੀ ਦੀ ਚਿੱਠੀ ਹੈ, ਤੇਈ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਲਿਖੀ ਹੋਈ ਹੈ। ਉਹਨਾਂ ਨੇ ਵੀ ਸਪੀਕਰ ਸਾਹਿਬ ਨੂੰ ਚਿੱਠੀ ਲਿਖੀ ਹੋਈ ਹੈ ਕਿ ਜੀ ਚੌਦਾਂ ਗਿਆਰਾਂ ਨੂੰ ਇਸ਼ੂ ਹੋਇਆ ਜਿਹੜਾ ਡਿਪਾਰਟਮੈਂਟ ਦਾ, ਜਨਰਲ ਐਡਮਿਨ ਡਿਪਾਰਟਮੈਂਟ ਵੱਲੋਂ, ਕਿ ਜਿਹੜਾ ਹਾਊਸ ਹੈ special sitting of ninth session of fifteenth Vidhan Sabha ਛੱਬੀ ਨਵੰਬਰ ਦੋ ਹਜ਼ਾਰ ਉੱਨੀ ਨੂੰ ਜਿਹੜਾ ਉਹ ਬੁਲਾਇਆ ਜਾਊਗਾ, ਕਿਉਂਕਿ ਪਹਿਲਾਂ ਸੈਨੇਟਾਈਜ਼ ਨਹੀਂ ਕੀਤਾ ਸੀ, ਸੈਨੇਟਾਈਜ਼ ਕੀਤਾ ਸੀ, ਇਸ ਕਰਕੇ ਗਵਰਨਰ ਦੀ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੈਗੀ। ਬ੍ਰਹਮ ਮਹਿੰਦਰਾ ਜੀ ਨੇ ਚਿੱਠੀ ਲਿਖੀ ਹੋਈ ਹੈ। ਤੁਸੀਂ ਸਵਾਲ ਸਾਡੇ ਤੇ ਕਰੀ ਜਾਂਦੇ ਹੋ ਕਿ ਲੀਗਲ ਹੈ ਜਾਂ ਇਲੀਗਲ ਹੈ। ਅਸੀਂ ਤਾਂ ਕਹਿੰਦੇ ਲੀਗਲ ਹੈ। ਇੱਥੇ ਬਹੁਤ ਕੰਮ ਹੋਣਗੇ, ਹਜੇ ਮੁੱਦਿਆਂ ਤੇ ਬੋਲਣਾ ਹੈ। ਪਰ ਜੋ ਉਹਨਾਂ ਨੇ ਚਿੱਠੀ ਲਿਖੀ ਹੈ ਉਹਦੇ ਵਿੱਚ ਉਹ ਕਹਿੰਦੇ ਤਿੰਨ ਜਿਹੜੇ ਬਿੱਲ ਨੇ ਮੈਂ ਇਹਨਾਂ ਨੂੰ ਪ੍ਰਵਾਨਗੀ ਨਹੀਂ ਦਿੰਦਾ। ਮੈਂ ਅੱਜ ਆਖਰੀ ਮਿੰਟ ਤੱਕ ਵੇਟ ਕੀਤੀ ਹੈ ਗਵਰਨਰ ਹਾਊਸ ਕਿ ਸ਼ਾਇਦ ਮੰਨ ਜਾਣ ਕਿ ਬਿੱਲਾਂ ਨੂੰ ਪ੍ਰਵਾਨਗੀ ਦੇ ਦਿਓ। ਇੱਕ ਬਿੱਲ ਤਾਂ ਜੀਐਸਟੀ ਵਾਲਾ ਸੈਂਟਰ ਸਰਕਾਰ ਦਾ ਹੈ, ਸੈਂਟਰ ਸਰਕਾਰ ਨੇ ਪਾਸ ਕਰਾਉਣਾ ਹਰੇਕ ਸਟੇਟ ਤੋਂ, ਉਹਦੇ ਨਾਲ ਸਾਨੂੰ ਵੀ ਜੀਐਸਟੀ 'ਚ ਫਾਇਦਾ ਹੋਣਾ। ਸੈਂਟਰ ਨੇ ਸਾਰੀਆਂ ਸਟੇਟਾਂ ਤੋਂ ਪਾਸ ਕਰਾਉਣਾ, ਮੈਂਡੇਟਰੀ ਹੈ ਉਹ, ਤੇ ਫਿਰ ਉਹਦਾ ਕੀ ਕਰਨਗੇ ਉਹ? ਤੇ ਐਂਡ ਦੇ ਵਿੱਚ ਕੀ ਲਿਖਦੇ ਨੇ? ਐਂਡ ਦੇ ਵਿੱਚ ਉਹ ਇਹ ਕਹਿੰਦੇ ਨੇ ਜੇ ਤੁਸੀਂ ਕਹਿੰਦੇ ਇਸ ਇਲੀਗਲ ਸੈਸ਼ਨ ਨੂੰ ਕੰਟੀਨਿਊ ਰੱਖਿਆ ਤਾਂ ਮੈਂ ਮਾਨਯੋਗ ਰਾਸ਼ਟਰਪਤੀ ਜੀ ਕੋਲ ਸ਼ਿਕਾਇਤ ਕਰ ਦੂੰਗਾ। ਇਸ ਤੋਂ ਪਹਿਲਾਂ ਉਹ ਤਿੰਨ ਸੌ ਛਪੰਜਾ ਦੀ ਧਮਕੀ ਵੀ ਦੇ ਚੁੱਕੇ ਨੇ ਕਿ ਮੇਰੇ ਚਿੱਠੀਆਂ ਜਵਾਬ ਨਹੀਂ ਦਿੰਦੇ, ਮੈਂ ਤੁਹਾਡੇ ਤਿੰਨ ਸੌ ਛਪੰਜਾ ਲਾ ਕੇ ਸਰਕਾਰ ਤੋੜ ਦੂੰਗਾ। ਜਨਾਬ ਸਪੀਕਰ ਸਾਹਿਬ, ਇਹ ਪੰਜਾਬ ਦੇ ਲੋਕਾਂ ਨਾਲ ਧੱਕਾ ਹੈ। ਸ਼ਾਇਦ ਕਲਚਰ ਦਾ ਉਹਨਾਂ ਨੂੰ ਪਤਾ ਨਹੀਂ। ਪੰਜਾਬ ਦੇ ਲੋਕਾਂ ਨੇ ਸਰਕਾਰ ਚੁਣੀ ਹੈ ਆਪਦੀ, ਬਦਲਦੀਆਂ ਰਹਿੰਦੀਆਂ ਨੇ ਕੁਰਸੀਆਂ, ਇੱਧਰਲੇ ਉੱਧਰ, ਉੱਧਰਲੇ ਇੱਧਰ ਹੁੰਦੇ ਰਹਿੰਦੇ ਆ। ਪਰ ਜਦੋਂ ਸਰਕਾਰ ਚੁਣੀ ਹੈ ਤਾਂ ਚੁਣੀ ਹੋਈ ਸਰਕਾਰ ਨੂੰ ਬਿੱਲ, ਲੋਕ ਲੋਕ ਪੱਖੀ ਬਿੱਲ, ਲੋਕ ਪੱਖੀ ਸਵਾਲ, ਲੋਕ ਪੱਖੀ ਜਿਹੜੇ ਡਿਬੇਟਸ, ਉਹ ਕਰਾਉਣ ਦਾ ਹੱਕ ਕਿਉਂ ਨਹੀਂ ਹੈਗਾ? ਇਸ ਵਕਤ ਪਤਾ ਨਹੀਂ ਕਿੱਥੇ ਦੁਨੀਆ 'ਚ ਬੈਠੇ ਪੰਜਾਬੀ ਵਿਧਾਨ ਸਭਾ ਦਾ ਲਾਈਵ ਸੈਸ਼ਨ ਸੁਣ ਰਹੇ ਹੋਣਗੇ। ਹੋ ਸਕਦਾ ਉਹਨਾਂ ਦਾ ਕੋਈ ਹੋਵੇ ਉਮੀਦ ਕਿ ਸਾਡਾ ਜਿਹੜਾ ਚੁਣਿਆ ਹੋਇਆ ਐਮਐਲਏ ਉਹ ਕੋਈ ਸਵਾਲ ਪਾਊਗਾ, ਉਹ ਕੀ ਗੱਲ ਕਰਦਾ, ਰਿਕਾਰਡ ਤੇ ਜਾਊਗਾ। ਸੈਸ਼ਨ ਵੀਹ ਦਿਨ ਦਾ ਕਰ ਲਓ, ਸੈਸ਼ਨ ਦੋ ਦਿਨ ਦਾ ਕਰ ਲਓ, ਪਰ ਘੱਟੋ ਘੱਟ ਉਹਦੀ ਇਹਦੇ ਤਾਂ ਸ਼ੱਕ ਨਾ ਕਰੋ ਕਿ ਸੈਸ਼ਨ ਲੀਗਲ ਹੈ ਜਾਂ ਇਲੀਗਲ। ਮੇਰੇ ਨਾਲ ਏਜੀ ਸਾਹਿਬ ਬੈਠੇ। ਸੋ ਮੈਂ ਕਿਉਂਕਿ ਵਿਰੋਧੀ ਪਾਰਟੀਆਂ ਨੇ ਵੀ ਗੱਲ ਕਹੀ ਹੈ, ਤੇ ਸਪੀਕਰ ਸਾਹਿਬ, ਮੈਂ ਨਹੀਂ ਚਾਹੁੰਦਾ ਕਿ ਇਹ ਜਿਹੜਾ ਰੋਜ਼-ਰੋਜ਼ ਦਾ ਝਗੜਾ ਜ਼ਿਆਦਾ ਵਧੇ, ਕੋਈ ਕੁੜੱਤਣ ਗਵਰਨਰ ਹਾਊਸ ਨਾਲ ਸਰਕਾਰ ਦੀ ਕੋਈ ਹੋਵੇ। ਪਰ ਕਿਉਂਕਿ ਸਾਡੇ ਕੋਲੇ ਪਹਿਲਾਂ ਐਕਸਪੀਰੀਅੰਸ ਹੈਗਾ, ਹੋਰ ਸਟੇਟਾਂ ਦਾ ਵੀ ਐਕਸਪੀਰੀਅੰਸ ਹੈਗਾ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਕੋਈ ਬਿੱਲ ਪੇਸ਼ ਨਹੀਂ ਕਰਾਂਗੇ ਜਿੰਨਾ ਚਿਰ ਅਸੀਂ ਇਸ ਗੱਲ ਲਈ ਪੰਜਾਬੀਆਂ ਨੂੰ ਵਿਸ਼ਵਾਸ ਨਹੀਂ ਦਵਾ ਦਿੰਦੇ ਕਿ ਇਹ ਸੈਸ਼ਨ ਲੀਗਲ ਹੈ ਤੇ ਗਵਰਨਰ ਨੂੰ ਸਾਰੇ ਬਿੱਲਾਂ ਦੀ ਪ੍ਰਵਾਨਗੀ ਵੀ ਦੇਣੀ ਪਊਗੀ ਤੇ ਬਾਅਦ ਚ ਸਾਈਨ ਵੀ ਕਰਨੇ ਪੈਣਗੇ। ਮੈਂ ਤੁਹਾਨੂੰ ਆਗਰਾ ਕਰਦਾ, ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਸੁਪਰੀਮ ਕੋਰਟ 'ਚ ਮੈਨੂੰ ਪਤਾ ਹੈ ਇਹੋ ਜਿਹੀ ਚਿੱਠੀਆਂ ਨਹੀਂ ਟਿਕਦੀਆਂ, ਕਿਉਂਕਿ ਸ਼ਾਇਦ ਪਤਾ ਨਹੀਂ ਉਹਨਾਂ ਨੇ ਤਾਂ ਕਾਨੂੰਨੀ ਸਲਾਹ ਵੀ ਲਈ ਹੋਊਗੀ, ਪਰ ਤੀਹ ਤਰੀਕ ਨੂੰ, ਤੀਹ ਤੀਹ ਤੱਕ ਛੁੱਟੀਆਂ ਨੇ, ਤੀਹ ਤਰੀਕ ਨੂੰ ਅਸੀਂ ਸੁਪਰੀਮ ਕੋਰਟ ਜਾਵਾਂਗੇ। ਐਸ ਐਸ ਸੈਸ਼ਨ ਦੇ ਕੀ ਆਖਿਆ ਰਾਜਾ ਜੀ? ਨਹੀਂ ਫਿਰ ਰਾਜਾ ਜੀ, ਅੱਛਾ ਅੱਛਾ ਕੁਐਸਚਨ ਹੈ। ਦੇਖੋ, ਇਹ ਬਿਜ਼ਨਸ ਹੈ, ਪਰ ਜਿਹੜਾ ਜਿਹੜਾ ਲੀਗਲ ਬਿਜ਼ਨਸ ਹੈ ਉਹ ਕਰ ਨਹੀਂ ਦੇ ਰਹੇ ਆਪਾਂ ਨੂੰ। ਜੇ ਬਿੱਲ ਹੀ ਨਾ ਸਾਈਨ ਕੀਤੇ, ਪਹਿਲਾਂ ਵਾਲੇ ਪਏ ਨੇ ਪਿਛਲੇ, ਫਿਰ ਆਪਾਂ ਆਪਾਂ ਤਾਂ ਬਿੱਲ ਇਕੱਠੇ ਕਰੀ ਜਾਵਾਂਗੇ ਉੱਥੇ। ਤੁਸੀਂ ਰਾਜਾ ਜੀ, ਮੈਂ ਮੈਂ ਬੇਨਤੀ ਕਰ ਰਿਹਾ, ਫੈਸਲਾ ਉਹ ਲੈਣਗੇ, ਫੈਸਲਾ ਉਹ ਲੈਣਗੇ, ਪਰ ਰਾਜਾ ਜੀ, ਜੇ ਲੀਗਲ ਜਿਹੜੇ ਸੈਸ਼ਨ ਅਸੀਂ ਹਫਤੇ 'ਚ ਜੇ ਜੀ।
ਪ੍ਰਗਟ ਸਿੰਘ ਜੀ, ਪ੍ਰਗਟ ਸਿੰਘ ਜੀ।
ਹੁਣ ਸਰ, ਜਦੋਂ ਆਪਾਂ ਤੁਸੀਂ ਇਹ ਆਪਣੀ ਫਾਈਂਡਿੰਗ ਹੀ ਦੇਤੀ ਵੀ ਲੀਗਲ ਹੈਗਾ, ਤਾਂ ਫਿਰ ਮੈਨੂੰ ਲੱਗਦਾ ਵੀ ਆਪਾਂ ਨੂੰ ਕੋਈ ਇਹਦੇ ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਹੋਣੀ ਚਾਹੀਦੀ, since you are the custodian of the house.
ਠੀਕ, ਤੁਸੀਂ ਬੈਠੋ।
ਔਰ ਮਾਨ ਸਾਹਿਬ, ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਵੀ, ਇਸ ਮੁੱਦੇ ਤੇ ਜਿਹੜਾ ਗਵਰਨਰ ਵਾਲਾ ਮੁੱਦਾ, ਅਸੀਂ ਤੁਹਾਡੇ ਨਾਲ ਖੜੇ ਆ ਤੇ ਇਹ ਜਿਹੜੀ ਰੋਜ਼ ਦੀ ਖਿੱਚ ਖਿੱਚ ਆ, ਮੁੜਨੀ ਮੁੱਕਣੀ ਚਾਹੀਦੀ ਆ। ਲੇਕਿਨ ਆਪਾਂ ਵੀ ਤੇਰਾਂ ਹਜ਼ਾਰ ਪੰਚਾਇਤਾਂ ਦੇ ਉੱਤੇ ਆਪਾਂ ਵੀ ਤਿੰਨ ਸੌ ਛਪੰਜਾ ਲਾਤੀ। ਨਹੀਂ ਨਹੀਂ, ਵੈਸੇ ਮੈਂ ਵੈਸੇ ਮੈਂ ਤੁਹਾਡੀ ਨੌਲੇਜ ਲਈ
ਆਪਾਂ ਚਲੋ ਠੀਕ ਹੈ,
ਹਾਂ, ਮੈਂ ਕੋਈ
ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਾਂ ਵੀ ਤੇਰਾਂ ਹਜ਼ਾਰ।
ਠੀਕ ਹੈ, ਤੁਹਾਡੀ
ਕਿਉਂ ਕਰ ਲਾਂਗੇ ਜੀ, ਸਾਰਾ ਠੀਕ।
ਤੁਹਾਡੀ ਗੱਲ ਆ ਗਈ, ਆ ਗਈ ਜੀ। ਮੁੱਖ ਮੰਤਰੀ ਸਾਹਿਬ।
ਦੇਖੋ, ਪਤਾ ਕੀ ਹੈ, ਸਪੀਕਰ ਸਾਹਿਬ ਵੱਲੋਂ ਕੋਈ ਉਹਨਾਂ ਨੇ ਲੀਗਲ ਕਿਹਾ, ਉਹ ਕਸਟੋਡੀਅਨ ਨੇ ਹਾਊਸ ਦੇ, ਪਰ ਜਿਹੜੇ ਮਨੀ ਬਿੱਲ ਨੇ ਉਹਦੇ ਵਾਸਤੇ ਰਿਕਮੈਂਡੇਸ਼ਨ ਚਾਹੀਦੀ ਹੁੰਦੀ ਹੈ ਸਪੀਕਰ, ਉਹ ਨਹੀਂ ਮਿਲ ਰਹੀ ਆਪਾਂ ਨੂੰ। ਫਿਰ ਆਪਾਂ ਬਿੱਲ ਪਾਸ ਕਰ ਲਾਂਗੇ, ਉਹਨੇ ਕਹਿਣਾ ਐਂ ਹੋ ਗਿਆ, ਐਂ ਹੋ ਗਿਆ, ਫਿਰ ਲੰਬਾ ਚੱਲੂ। ਪਰ ਮੈਂ ਤੁਹਾਨੂੰ ਯਕੀਨ ਦਵਾ ਦਿੰਦਾ, ਅੱਜ ਕਿੰਨੀ ਹੈ? ਵੀਹ ਹੈ, ਵੀਹ ਹੈ, ਤੀਹ ਨੂੰ ਸੁਪਰੀਮ ਕੋਰਟ ਮਿੰਟ ਪੰਦਰਾਂ ਲੱਗਣੇ ਨੇ, ਪਹਿਲਾਂ ਇੰਨੇ ਲੱਗੇ ਨਹੀਂ ਸੀਗੇ। ਤਾਂ ਅਸੀਂ ਨਵੰਬਰ ਦੇ ਪਹਿਲੇ ਹਫਤੇ 'ਚ ਦੁਬਾਰਾ ਸੈਸ਼ਨ ਧੜੱਲੇਦਾਰ ਤਰੀਕੇ ਨਾਲ ਵੱਧ, ਜਿਹੜਾ ਆ ਆ ਜਿਹੜਾ ਆਪਣਾ ਅੱਧਾ ਦਿਨ ਚੱਲ ਗਿਆ, ਡੇਢ ਰਹਿ ਗਿਆ, ਇਹ ਤੋਂ ਵੀ ਜ਼ਿਆਦਾ ਵੱਡਾ ਸੈਸ਼ਨ ਬੁਲਾ ਲਾਂਗੇ। ਪਰ ਮਨੀ ਬਿੱਲ, ਕਿਉਂਕਿ ਉਹ ਮਨੀ ਬਿੱਲ ਨੇ ਇੱਕ ਤਾਂ ਸੈਂਟਰ ਨਾਲ ਰਿਲੇਟਡ ਹੈ, ਮੈਂ ਜਾ ਕੇ ਸੈਂਟਰ ਨਾਲ ਵੀ ਗੱਲ ਕਰੂੰਗਾ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਫੈਸਲਾ ਤੁਸੀਂ ਲੈਣਾ ਕਿ ਹਾਊਸ ਨੂੰ ਅੱਜ ਸੈਨੇਟਾਈਜ਼ ਕਰ ਦਿੱਤਾ ਜਾਵੇ ਤੇ ਅਸੀਂ ਜਿਹੜਾ ਸੁਪਰੀਮ ਕੋਰਟ ਤੋਂ ਇਜਾਜ਼ਤ ਲੈ ਕੇ ਉਹ ਮਨੀ ਬਿੱਲਾਂ ਵਾਲੇ ਰਿਕਮੈਂਡੇਸ਼ਨ ਲੈ ਕੇ ਜਿਹੜੀ ਹੈ ਉਹ ਦੁਬਾਰਾ ਇੱਥੇ ਆਉਣਾ ਚਾਹੁੰਦੇ ਹਾਂ। ਬਹੁਤ ਬਹੁਤ।